ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 1 ਕਿੱਲਾ ਜ਼ਮੀਨ ਵਿਕਾਊ ਹੈ, ਜਗਰਾਉਂ ਨਾਨਕਸਰ ਰੋਡ ਤੇ। 1 ਕਿੱਲਾ ਜ਼ਮੀਨ ਵਿਕਾਊ ਹੈ ਜੀ, ਜਗਰਾਉਂ ਨਾਨਕਸਰ ਰੋਡ ਤੇ ਹੈ ਜੀ। ਦਿੱਤੇ ਨੰਬਰ ਤੇ ਕਾਲ ਕਰਕੇ ਜ਼ਮੀਨ ਬਾਰੇ ਗੱਲਬਾਤ ਕਰਕੇ ਡੀਲ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, 9815082552, 9815082552। ਇਸ ਨੰਬਰ ਤੇ ਫੋਨ ਕਰਕੇ ਤੁਸੀਂ 1 ਕਿੱਲਾ ਜ਼ਮੀਨ ਜਗਰਾਉਂ ਨਾਨਕਸਰ ਰੋਡ ਤੇ ਜਿਹੜੀ ਖਰੀਦ ਸਕਦੇ ਹੋ। ਇਸ ਵੀਰ ਨੇ ਵਿਦੇਸ਼ ਜਾਣਾ ਹੈ ਜੀ, ਇਸ ਕਰਕੇ ਮੋਟਰਸਾਈਕਲ ਵਿਕਾਊ ਹੈ ਜੀ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸਣੀ, ਤੁਸੀਂ ਫੋਨ ਤੇ ਲੈ ਸਕਦੇ ਹੋ। ਏਰੀਆ ਜੀ ਪਿੰਡ ਕਤਰੋ ਨੇੜੇ ਧੂਰੀ। 62 ਪੂਰਾ 884 548, 62 ਪੂਰਾ 884 548। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦਾ ਮੋਟਰਸਾਈਕਲ ਜਿਹੜਾ ਖਰੀਦ ਸਕਦੇ ਹੋ। ਇਸ ਵੀਰ ਨੇ ਵਿਦੇਸ਼ ਜਾਣਾ ਜੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨਾ ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਇਸ ਵੀਰ ਦਾ ਮੋਟਰਸਾਈਕਲ ਜਿਹੜਾ ਜਲਦੀ ਤੋਂ ਜਲਦੀ ਸੇਲ ਹੋ ਸਕੇ। ਆਸ਼ਾ ਟਰੈਕਟਰ ਵਿਕਾਊ ਹੈ ਜੀ, ਲੋਡਰ ਵਾਲਾ ਆਸ਼ਾ ਟਰੈਕਟਰ ਹੈ ਇਹ, 1997 ਮਾਡਲ ਹੈ ਜੀ, ਏਰੀਆ ਗਿੱਦੜਬਾਹਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਨੰਬਰ ਨੋਟ ਕਰ ਲਓ ਜੀ, 9417979460, 9417979460। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੋਡਰ ਵਾਲਾ ਆਸ਼ਾ ਟਰੈਕਟਰ 1997 ਮਾਡਲ, ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ ਜੀ। RND tractor AC cabin ਵਿਕਾਊ ਹੈ ਜੀ, 32 HP 2023 model ਹੈ ਜੀ, ਬਾਗਾਂ ਦੇ ਲਈ ਸਪੈਸ਼ਲ ਹੈ ਜੀ, ਟਾਇਰ ਨਵੇਂ ਨੇ, 0 ਮੀਟਰ ਹੈ ਜੀ। ਰੇਟ ਹੈ ਜੀ 3 ਲੱਖ ਰੁਪਇਆ, ਏਰੀਆ ਜੀ ਖੰਨਾ, ਬਿਨਾਂ ਆਰਸੀ ਤੋਂ ਹੈ ਜੀ। 7347303214 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਹੈ ਜੀ, 12 ਬਾਈ 6.6 ਦੀ ਹੈ, weight 23 quintal ਹੈ ਜੀ, ਪੱਕੇ ਟਾਇਰ ਨੇ ਜੀ, ਏਰੀਆ ਸੰਗਰੂਰ ਹੈ ਜੀ। ਬਾਕੀ ਵਧੀਆ ਵਿੱਢੇ ਵਗੈਰਾ ਲੱਗੇ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਡੈਂਪਰ ਟਰਾਲੀ ਵਿਕਾਊ ਹੈ ਜੀ, 12 ਬਾਈ 6.6 ਦੀ, weight ਹੈ ਜੀ 23 ਕੁਇੰਟਲ, ਪੱਕੇ ਟਾਇਰ ਨੇ, ਏਰੀਆ ਸੰਗਰੂਰ ਹੈ ਜੀ।
90413 11050, 90413 11050, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ 12x6.6 ਦੀ 23 ਕੁਇੰਟਲ weight ਖਰੀਦ ਸਕਦੇ ਹੋ। ਗੁਰਬਾਜ ਕੰਬਾਈਨ ਵਿਕਾਊ ਹੈ ਜੀ, 2012 ਮਾਡਲ। ਗੁਰਬਾਜ ਕੰਬਾਈਨ ਵਿਕਾਊ ਹੈ, 2012 ਮਾਡਲ ਹੈ ਜੀ, 65% ਟਾਇਰਾਂ ਦੀ ਕੰਡੀਸ਼ਨ ਹੈ ਜੀ, ਪੇਟੀ ਬੰਦ ਇੰਜਨ, ਏਰੀਆ ਜਲੰਧਰ। ਰੇਟ ਦੀ ਗੱਲ ਕਰੀਏ ਤਾਂ 7.5 ਲੱਖ ਰੁਪਏ ਰੇਟ ਦਿੱਤਾ ਹੋਇਆ ਜੀ। ਬਾਕੀ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਨੋਟ ਕਰ ਲਓ ਜੀ, 98728 99546। ਇਸ ਨੰਬਰ ਤੇ ਫੋਨ ਕਰਕੇ ਗੁਰਬਾਜ ਕੰਬਾਈਨ 2012 ਮਾਡਲ ਜਲੰਧਰ ਏਰੀਆ ਦੇ ਵਿੱਚ ਖੜੀ ਹੈ, 7.5 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਹੈ ਜਿਹੜੀ ਕਰ ਸਕਦੇ ਹੋ। ਏਸ 550 ਟਰੈਕਟਰ ਵਿਕਾਊ ਹੈ, ਟੌਪ ਮਾਡਲ ਹੈ, ਹਰਿਆਣਾ ਨੰਬਰ ਹੈ, 90% ਟਾਇਰ ਨੇ, BKT ਦੇ ਨੇ, ਰੇਟ ਹੈ 3,25,000। 99969 68283, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੀ ਵੀ ਤੁਸੀਂ ਕੋਈ ਵੀ ਚੀਜ਼ ਵੇਖਦੇ ਹੋ ਜੀ, ਉਹਦਾ ਆਨਲਾਈਨ ਕੋਈ ਵੀ ਲੈਣ ਦੇਣ ਨਾ ਕਰਿਆ ਕਰੋ। ਤੁਸੀਂ ਜਾ ਕੇ ਦੇਖੋ, ਪਰਖੋ, ਉਸ ਤੋਂ ਬਾਅਦ ਮਾਲਕ ਵੀਰ ਦੇ ਨਾਲ ਡੀਲ ਕਰਿਆ ਕਰੋ ਜੀ। ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਜੀ, ਆਨਲਾਈਨ ਪੇਮੈਂਟ ਕਿਸੇ ਨੂੰ ਵੀ ਨਹੀਂ ਕਰਨੀ। ਤੁਸੀਂ ਜਾ ਕੇ ਚੈੱਕ ਕਰੋ, ਵੇਖੋ, ਉਸ ਤੋਂ ਬਾਅਦ ਤੁਸੀਂ ਡੀਲ ਬੈਠ ਕੇ ਕਰ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, 14x7 ਦਾ, ਪੱਕੇ ਟਾਇਰ ਨੇ, 25-25 ਟਨ ਦੇ Jack, plasma bed, 2K paint, rate 2,85,000, area Sangrur ਨੇੜੇ ਬਰਨਾਲਾ। ਬਾਕੀ ਤੁਸੀਂ ਦੇਖ ਸਕਦੇ ਹੋ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ, ਦੇਖ ਸਕਦੇ ਹੋ ਵੀਡੀਓ ਵਿੱਚ, ਫੁੱਲ ਓਕੇ ਕੰਡੀਸ਼ਨ ਹੈ ਜੀ। 70097 28397, ਇਸ ਨੰਬਰ ਤੇ ਫੋਨ ਕਰਕੇ 14x7 ਦਾ ਟਰਾਲਾ 2,85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਫੋਰਡ 3000 ਟਰੈਕਟਰ ਵਿਕਾਊ ਹੈ ਜੀ, ਇੰਗਲੈਂਡ ਦਾ ਬਣਿਆ ਜੀ, 1975 ਮਾਡਲ ਹੈ ਜੀ, ਰੀਸਟਾਕ ਕੀਤਾ, ਸਾਰਾ ਇੰਪੋਰਟ ਸਮਾਨ ਲੱਗਿਆ ਹੋਇਆ ਜੀ ਇੰਗਲੈਂਡ ਦਾ। 77106 93 ਪੂਰਾ 600, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਟਰੈਕਟਰ ਹੈ ਜਿਹੜਾ ਉਹਦੀ ਡੀਲ ਪੱਕੀ ਕਰ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਕਿ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਟੈਫੇ 4410 ਟਰੈਕਟਰ ਵਿਕਾਊ ਆ, 2007 ਮਾਡਲ ਹੈ ਜੀ, ਨਵੀਂ ਸਰਵਿਸ ਹੋਈ ਹੈ, ਏਰੀਆ ਸ਼ਹਿਰ ਅੰਬਾਲਾ, ਰੇਟ ਹੈ ਜੀ 1,70,000, 1,70,000 ਰੁਪਏ ਰੇਟ ਰੱਖੇ ਗਏ ਜੀ। 88169 33017, 88169 33017, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, 9877988446। ਇਸ ਨੰਬਰ ਤੇ 5 ਤੋਂ 7 ਫੁੱਟ ਮੈਂ ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਐਡ ਕਰਵਾ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣੀ ਹੈ ਤਾਂ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
10 ਵਿੱਘੇ ਜ਼ਮੀਨ ਵਿਕਾਊ ਹੈ ਜੀ, ਪਿੰਡ ਦੇ ਨਾਲ ਰੋਡ ਦੇ ਉੱਤੇ, ਵਿੱਚ ਇੱਕ ਢਾਣੀ ਵੀ ਬਣੀ ਹੋਈ ਹੈ, ਵਿੱਚ ਬੋਰ ਲੱਗਿਆ ਜੀ, ਮੋਟਰ ਵਾਲਾ ਬੋਰ ਹੈ ਜੀ, 2 ਘੰਟੇ 40 ਮਿੰਟ ਨਹਿਰ ਦੀ ਬਾਰੀ ਹੈ ਜੀ। ਏਰੀਆ ਜੀ ਪਿੰਡ 79 INP Padampur, Ganganagar, Rajasthan. Rate ਹੈ ਜੀ 1 ਕਰੋੜ 60 ਲੱਖ, ਸਾਰਾ ਜ਼ਮੀਨ ਵਿੱਚ ਘਰ। ਬਾਕੀ ਦਿੱਤੇ ਨੰਬਰ ਤੇ ਸੰਪਰਕ ਕਰੋ 96674 15309। ਇਸ ਨੰਬਰ ਤੇ ਫੋਨ ਕਰਕੇ 10 ਵਿੱਘੇ ਜ਼ਮੀਨ ਵਿੱਚ ਘਰ ਬਣਿਆ ਹੋਇਆ ਖਰੀਦ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਤੇ ਤੁਸੀਂ ਵੀ ਜੇਕਰ ਜ਼ਮੀਨ ਦੀ ਜਾਂ ਕੋਈ ਕੋਠੀ ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਧੀਆ ਵੀਡੀਓ ਬਣਾ ਲਓ ਜੀ ਫੋਨ ਨੂੰ ਟੇਢਾ ਕਰਕੇ। ਜੇਕਰ ਜ਼ਮੀਨ ਦੀ ਹੈ ਤਾਂ ਤੁਸੀਂ ਉਹਦੇ ਵਿੱਚ ਦਿਖਾ ਸਕਦੇ ਹੋ ਕਿ ਤੁਹਾਡੇ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਤੇ ਲੱਗਦੀ ਹੈ ਜ਼ਮੀਨ, ਕਿਹੋ ਜਿਹੀ ਫਸਲ ਹੈ। ਜੇਕਰ ਤੁਸੀਂ ਘਰ ਦੀ ਵੀਡੀਓ ਬਣਾਉਣੀ ਹੈ ਤਾਂ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਦਿਖਾਓ ਜੀ, ਤੁਹਾਡਾ ਘਰ ਕੋਈ ਰੋਡ ਤੇ ਬਣਿਆ, ਗਲੀ ਤੇ ਬਣਿਆ ਤੇ ਕਿੱਦਾਂ ਦੀਆਂ ਫੈਸਿਲਿਟੀਆਂ ਨੇ, ਸਾਰਾ ਕੁਝ ਤੁਸੀਂ ਦਿਖਾਇਆ ਕਰੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪੂਰੀ ਜਾਣਕਾਰੀ ਦਿਆ ਕਰੋ, ਫਿਰ WhatsApp ਤੇ ਤੁਸੀਂ ਭੇਜ ਸਕਦੇ ਹੋ। WhatsApp number ਸਾਡਾ ਚੱਲਦਾ ਰਹਿੰਦਾ ਵੀਡੀਓ ਦੇ ਵਿੱਚ ਹਮੇਸ਼ਾ, 9877988446। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਜੀ। ਤੇ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਚੈਨਲ ਤੋਂ ਐਡ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ, ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਜੀ। ਵੀਰਾਂ ਨੂੰ ਬੇਨਤੀ, ਚੈੱਕ ਕਰਕੇ ਫਿਰ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਜਲਦੀ ਸੇਲ ਹੋ ਸਕੇ। 1 ਲੱਖ ਤੋਂ ਲੈ ਕੇ 40,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਟਰੈਕਟਰ ਮੇਲਾ ਚੈਨਲ ਤੇ। ਤੁਸੀਂ ਇੱਕ ਵਾਰ ਸਰਚ ਕਰੋ ਜਰੂਰ ਟਰੈਕਟਰ ਮੇਲਾ ਚੈਨਲ YouTube ਤੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।
ਇੱਕ ਆ ਮੈਸ ਵਿਕਾਊ ਆ, 7 ਲੀਟਰ ਦੁੱਧ ਆ, ਪਹਿਲੇ ਸੂਏ ਸੂਈ ਵੀ ਆ, 1.5 ਮਹੀਨੇ ਦੀ ਸੂਈ ਵੀ ਆ, ਬੱਚਾ ਮਰਿਆ ਵਾਗਾ। ਇਹ ਇੱਕ ਖੀਰੀ ਵੱਛੀ ਆ, 2.5 ਮਹੀਨਿਆਂ ਦੀ ਗੱਭਣ, ਡੈਨਮਾਰਕ ਦੀ ਹੈਗੀ ਆ, 2.5 ਮਹੀਨਿਆਂ ਦੀ ਚੱਕ ਪਾਸ। ਇੱਕ ਆਹ ਵੈੜੀ ਆ, 9 ਲੀਟਰ ਦੁੱਧ ਆ, 3.5 ਮਹੀਨੇ ਦੀ ਗੱਭਣ, 3.5 ਮਹੀਨਿਆਂ ਦੀ ਗੱਭਣ, ਦੂਜੇ ਸੂਏ ਸੂਈ ਵੀ ਆ। ਇੱਕ ਆਹ ਮੈਂਸ ਆ, 6.5 ਮਹੀਨੇ ਦੀ ਗੱਭਣ, ਦੁੱਧੋਂ ਡਰਾਈ ਆ, ਦੂਜੇ ਸੂਏ ਸੂਣ ਵਾਲੀ ਆ।
ਟੇਢੇ ਕੱਠ ਦੇ ਵਿੱਚ ਆ। ਰੇਟ ਫੋਨ ਤੇ। ਏਰੀਆ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਰੇਟ ਫੋਨ ਤੇ ਹੋਊਗਾ। ਮੋਬਾਈਲ ਨੰਬਰ ਆ 8437574190, 8437574190। ਦੋ ਮਈਆਂ ਨੇ, ਦੋ, ਇੱਕ ਬੈੜੀ ਆ, ਇੱਕ ਬੱਸੀ ਆ। ਬੱਸੀ ਬਹੁਤ ਰਿਕਾਰਡ ਦੀ ਆ। ਮੋਬਾਈਲ ਨੰਬਰ ਆ 8437757490, 8437757490।